ਆਹ ਵੱਡੇ ਪਤੰਗ ਲੈ ਕੇ ਚੱਲੇ ਆਂ ਉੱਪਰ। ਕੱਲ ਚੜਾਈ ਨਹੀਂ ਹੋਏ, ਇਹ ਹਵਾ ਹੀ ਨਹੀਂ ਚੱਲੀ ਸੀ। ਡੋਰ ਦਾ ਰੰਗ ਦੇਖੋ ਕਿੰਨਾ ਭੜਕੀਲਾ ਆ। ਆ ਨਾਲ ਨਾਲ ਆਪਾਂ ਅੱਗ ਲਾਈ ਹੋਈ ਆ ਪਤੰਗ ਸੈੱਟ ਕਰਨ ਨੂੰ, ਜਿਹੜੇ ਸਲਾਬ ਜਾਂਦੇ ਆ। ਕਿੰਨਾ ਸੁੰਨਸਾਨ ਪਿਆ ਬਾਈ, ਰਾਤ ਤੇ ਡਰ ਤਾਂ ਨਹੀਂ ਲੱਗੂ ਤੈਨੂੰ ਜਾਂਦੇ ਹੋਏ? ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to my YouTube channel ਜਿਹਦਾ ਨਾਮ ਹੈ Deep Riat। ਤੇ ਪਹਿਲਾਂ ਤੁਹਾਨੂੰ ਮਾਘੀ ਲੱਖ ਲੱਖ ਮੁਬਾਰਕਾਂ। ਦੇਸੀ ਮਹੀਨਿਆਂ 'ਚ ਅੱਜ ਨਵਾਂ ਸਾਲ ਚੜ੍ਹਿਆ ਤੇ ਤੁਹਾਨੂੰ ਨਵੇਂ ਸਾਲ ਦੀਆਂ ਤੇ ਮਾਘੀ ਦੀਆਂ ਮੁਬਾਰਕਾਂ। ਤੇ ਆਓ ਆਪਾਂ ਚੜਾਈਏ ਪਤੰਗ ਉੱਪਰ। ਮਾਹੌਲ ਜਿਹਾ ਬਣਿਆ ਪਿਆ। ਪਹਿਲਾਂ ਤਾਂ ਧੁੱਪ ਨਹੀਂ ਨਿਕਲੀ ਨਹੀਂ ਸੀਗੀ, ਧੁੰਦ ਜਿਹੀ ਸੀਗੀ, ਹੁਣ ਮਾੜਾ ਮੌਸਮ ਸੈੱਟ ਹੋ ਗਿਆ। ਚਲੋ ਆਪਾਂ ਚੱਲਦੇ ਆਂ। ਆਹ ਵੱਡੇ ਪਤੰਗ ਲੈ ਕੇ ਚੱਲੇ ਆਂ ਉੱਪਰ। ਕੱਲ ਚੜਾਈ ਨਹੀਂ ਹੋਏ, ਇਹ ਹਵਾ ਹੀ ਨਹੀਂ ਚੱਲੀ ਸੀ, ਅੱਜ ਮਾੜੀ ਮੋਟੀ ਚੱਲਦੀ ਪਈ ਆ। ਬੰਦ ਕਰੀ ਵੀਡੀਓ। ਆ ਨਾਲ ਨਾਲ ਆਪਾਂ ਅੱਗ ਲਾਈ ਹੋਈ ਆ ਪਤੰਗ ਸੈੱਟ ਕਰਨ ਨੂੰ, ਜਿਹੜੇ ਸਲਾਬ ਜਾਂਦੇ ਆ। ਸੇਕ ਜਿਹਾ ਦੇ ਲੈਂਦੇ ਆ, ਫਿਰ ਸੈੱਟ ਹੋ ਜਾਂਦੇ ਆ।
ਕਪਤਾਨ ਕਪਤਾਨ ਉੱਤੇ ਆਈ ਚੜ ਕੇ ਨੀ, ਜਿਵੇਂ ਚੰਨ ਉੱਤੇ ਚੜ੍ਹੀ ਆ ਜਵਾਨੀ ਗੋਰੀਏ। ਰੇਟ ਦੇਖਿਆ ਨੀ ਬਿੱਲੋ ਕਦੇ।
ਢਿੱਲ ਛੱਡ ਦੇ, ਢਿੱਲ ਛੱਡ ਦੇ। ਚੱਲ। ਦੇਖਿਆ, ਤੁਹਾਡੇ ਦੋਨਾਂ ਬਦਲਾ ਲੈ ਲਿਆ ਇੱਕ ਪਤੰਗ ਜੀ। ਪਤੰਗ ਵੀ ਦੇਖਿਆ ਕਿੱਦਾਂ ਚੜਾਇਆ ਤੂੰ। ਚੱਲ।
ਆਈ ਬੋ।
ਤੈਨੂੰ ਕਿਤੋਂ ਬੋ ਆ ਗਈ? ਕਿਤੇ ਮਚਾਈ ਹੋ ਗਈ। ਇਹ ਘਰੇ ਖਿੱਚ ਲਿਓ। ਚੱਲ ਚੱਲ, ਮਾੜਾ ਇੱਧਰ ਨੂੰ ਆ ਕੇ ਗਿਰ ਜਾਂਦਾ। ਬੜੀ ਤਗੜੀ ਖਿੱਚ ਮਚਾਈ ਹੋਈ ਤੀ।
ਵੈਲੀਆਂ ਦਾ ਪੀਰ ਮੁੰਡਾ ਬੱਜੇ ਮੁੱਢ ਤੋਂ, ਸ਼ੌਂਕੀ ਹਥਿਆਰਾਂ ਦਾ ਚਾਈਲਡ ਹੁੱਡ ਤੋਂ, ਜਣਾ ਖਣਾ ਖਾਈ ਜਾਂਦਾ ਸਾੜਾ ਅੱਲ੍ਹੜੇ, ਧਰਤੀ ਤੇ ਦੇਖ ਮੇਰੀ ਵੈਲ ਗੁੱਡ ਤੋਂ, ਉੱਥੇ ਉੱਥੇ ਗੱਭਰੂ ਦਾ ਨਾਂ ਬੋਲਦਾ, ਹੁੰਦੀ ਆ ਮੰਡੀਰ ਜਿੱਥੇ ਇਕੱਠੀ ਬੱਲੀਏ, ਰੱਬ ਨਾਲ ਲਾ ਕੇ ਰੱਖਾਂ 38 ਬੱਲੀ।
ਹੁਣ ਵੱਡੇ ਪਤੰਗ 'ਚ ਤਲਾਵਾਂ ਪਾਈਏ। ਮਾੜਾ ਸੇਕ ਲਵਾ ਰਹੇ ਆ। ਸਲਾਬਿਆ ਹੋਇਆ ਸੀ ਪਤੰਗ।
ਆਏ ਮੁੰਡੇ ਸੱਬੀ ਨਾੜੇ ਵਾਲਾ ਕੱਟੂ ਫੜ ਲਓ ਹੁਣ। ਚੱਲ ਹੁਣ ਤੂੰ ਚੜਾ ਲਾ।
ਵੱਡਾ ਪਤੰਗ ਫਿਲਹਾਲ ਉੱਡਿਆ ਨੀਗਾ, ਹਵਾ ਕਦੇ ਬੰਦ ਹੋ ਜਾਂਦੀ, ਕਦੇ ਚੱਲਣ ਲੱਗ ਜਾਂਦੀ ਆ। ਸੋ ਆਪਾਂ ਸੋਚਿਆ ਹੁਣ ਰਿਫਰੈਸ਼ਮੈਂਟ ਲੈ ਲਈਏ। ਹੁਣ ਲਿਆਨੇ ਆ ਸਮੋਸੇ, ਫੇਰ ਆਪਾਂ ਚਾਹ ਪੀ ਕੇ ਕੈੜੇ ਜਿਹੇ ਹੋ ਕੇ ਫੇਰ ਚੜਾ ਕੇ ਦੇਖਾਂਗੇ। ਜੇ ਚੜ ਗਿਆ ਤਾਂ ਵਧੀਆ ਗੱਲ, ਨਹੀਂ ਤਾਂ ਪਾੜ ਦਾਂਗੇ, ਹੋਰ ਕੀ ਕਰਾਂਗੇ। ਹੁਣ ਰਿਸੈਸ ਟਾਈਮ ਹੋਇਆ।
ਹਵਾ ਹੀ ਨਹੀਂ ਲੱਗਦੀ।
ਕੌਮ ਦੇ ਮੁਕਾਬਲੇ ਪੰਜਾਬ ਵਿੱਚ ਥਾਂ ਥਾਂ ਤੇ ਇੱਕ ਪਾਸੇ ਖਾੜਕੂ ਪੁਲਿਸ ਪਾਸੇ ਦੂਸਰੇ। ਧੁੰਨਾ ਮਾਣੇ ਚਾਲ ਬਾਬੇ ਪਾਦੀਆਂ ਜਹਾਨ ਵਿੱਚ ਪੱਤਾ ਪੱਤਾ ਛਾਣ ਕੇ ਪੁਲਿਸ ਵਾਲੇ ਪੂਛਰੇ।
ਤੇਰੇ ਕੰਨੀ ਸ਼ੁੱਭ ਸੀਗੀ ਘੱਟ ਗਈ।
ਘੇਰ ਘੇਰ ਲੋਕਾਂ ਤਾਈਂ ਘੂਰ ਘੂਰ ਵੇਖਦੇ ਨੇ, ਕੋਈ ਵੀ ਆਪਾਂ ਜਾਤਾਂ ਤੋਂ ਨਹੀਂ ਦੇਖਾ ਅਰੇ ਦੂਸਰੇ।
ਹੈਗੀ ਸ਼ੁਭਾ।
ਮਾਣੋ ਚਾਲ ਦੇ ਜਥੇ ਵਿੱਚ ਪਰਤੀ, ਮਾਣੋ ਚਾਲ ਦੇ ਜਥੇ ਵਿੱਚ ਪਰਤੀ, ਮਾਣੋ ਚਾਲ ਦੇ ਜਥੇ ਵਿੱਚ ਪਰਤੀ, ਹਰ ਕੋਈ ਸੋਚ ਰਿਹਾ ਹੋਣਾ
ਆ ਗਏ ਉਹ ਆ ਗਏ।
ਆ ਜਾਣ ਪਰ ਕੌਮ
ਓਏ ਖੁੱਲੇ ਨਹੀਂ ਤੇਰੀ।
ਸ਼ੇਰ ਦੀ ਦਹਾੜ ਸੁਣ ਮਿਰਗਾਂ ਦੀ ਡਾਰ ਭੱਜੇ ਥਰ ਥਰ ਵੈਰੀ ਏਦਾਂ ਡਰਦੇ ਦਲੇਰ ਤੋਂ।
ਜਾਊਗਾ।
ਬਿੱਲੀ ਕੋਲੋਂ ਡਰਦੇ ਕਬੂਤਰ ਨਹੀਂ ਛੈਂਦੇ ਜਿਵੇਂ ਸੋਚਦੇ ਸਰਪ ਕੀਲੇ ਜਾਈਏ ਨਾ ਸਪੇਰ ਤੋਂ। ਜ਼ੁਲਮਾਂ ਦੀ ਕਾਲੀ ਰਾਤ ਮੁੱਕਣੀ ਅੰਨ੍ਹੇ ਤੇ ਹੈ ਕਣਕਾਂ ਦੀ ਡਰ ਕੇ ਸਵੇਰ
ਉਹ ਥੱਲੇ ਕਿਵੇਂ ਕਰਨਾ ਕੰਨੀ ਸ਼ੁੱਭ ਪਤੰਗ ਐਵੇਂ ਖਿੱਚ
ਲੜੀ ਆ ਥੋੜੇ।
ਤੋਂ।
ਮਾਣੋ ਚਾਲਦੀ ਹੈ ਚੜਕ ਨਰਾਲੀ, ਮਾਣੋ ਚਾਲਦੀ ਹੈ ਚੜਕ ਨਰਾਲੀ, ਮਾਣੋ ਚਾਲਦੀ ਹੈ ਚੜਕ ਨਰਾਲੀ,
ਇਹ ਟੱਪੂਗਾ।
ਓਏ ਏਦਾਂ ਹੀ ਮਾੜਾ ਖਿੱਚ ਕੇ ਰੱਖ।
ਖਿੱਚ ਕੇ ਰੱਖੀ, ਖਿੱਚ ਕੇ।
ਮਾੜਾ ਟਾਈਟ ਵੀ ਕਰਕੇ ਰੱਖ, ਤੂੰ ਤਾਂ ਜਮਾਂ ਹੀ ਢਿੱਲਾ ਕਰਤਾ।
ਹੱਕ ਲੈਣ ਲਈ ਚੁੱਕੋ ਹਥਿਆਰ ਸਿੰਘੋ। ਭਿੰਡਰਾਂ ਵਾਲੇ ਨੇ ਪੂਰਨੇ ਪਾਏ ਜਿਹੜੇ, ਉਹਦੇ ਕਦਮਾਂ ਤੇ ਚੱਲਣਾ ਸਰਦਾਰ ਸਿੰਘੋ। ਵਾਅਦਾ ਕਰਨਾ ਤੇ ਮੂਲ ਨਾ ਜਰਨਾ ਏ, ਅਣਖੀ ਸਿੰਘਾਂ ਦਾ ਇਹ ਕਿਰਦਾਰ ਸਿੰਘੋ।
ਮਾੜਾ ਟਾਈਟ ਵੀ ਕਰ ਲਾ। ਚੁੱਪ ਕਰ ਜਾ ਯਾਰ।
ਅਮਰ ਹੋਣ ਲਈ ਵਾਰਨਾ ਸੀਸ ਪੈਂਦਾ, ਬਣ ਕੇ ਪੰਥ ਦੇ ਤਾਬਿਆਦਾਰ ਸਿੰਘੋ।
ਮੇਰੇ ਰਾਮ ਰਾਏ
ਚਲੋ ਸਹੀ ਟਾਈਮ ਤੇ ਚੱਲ ਗਿਆ ਵੱਢਣੇ ਲਾਵੇ।
ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਓ ਸ਼ਿਟ।
ਮੈਂ ਸ਼ਬਦ ਲਾਇਆ ਦਾ ਵੀ ਕੀ ਫਾਇਦਾ? ਕੌਣ ਸੀਗੇ?
ਤੂੰ ਸੰਤਾਂ ਕਾ
ਹੁਣ ਫੇਰ ਇੱਕੋ ਹੀ ਨਹੀਂ ਵੱਢਿਆ ਗਿਆ ਵੱਡੇ ਪਤੰਗ ਨਾਲ। ਨਾਲ ਹੀ ਕੀੜਿਆਂ ਵਾਂਗੂ ਆ ਜਾਂਦੇ ਆ ਪੇਚਾ ਪਾਣ। 26 ਜਨਵਰੀ ਨੂੰ ਇੱਥੇ ਚੜਾਵਾਂਗੇ ਹੁਣ, ਹਿੱਲਾ ਕਰ ਦਿਆਂ ਕੋਈ ਨਹੀਂ। 26 ਜਨਵਰੀ ਨੂੰ ਨਜ਼ਾਰਾ ਲਵਾ ਦਾਂਗੇ, ਲਿਆ ਦਾਂਗੇ।
ਉਹ ਧੱਕੇ ਨਾਲ ਨੱਸੀ ਜਾਂਦੇ ਅੱਤਵਾਦੀ ਅੱਜ ਦਾ, ਨੈਸ਼ਨਲ ਮੀਡੀਆ ਵੀ ਕਿਹੜਾ ਭਲਾ ਜੱਜ ਦਾ। ਫੌਜੀ ਦਿਆ ਮੁੰਡਿਆ ਦਵਾਈ ਲੱਭਦੇ ਕਿਹੜੀ ਆ ਪਹਾੜਾਂ
ਕਿੱਦਾਂ ਲੱਗ
ਹੁਣ ਬਦਲਾ ਲੈਣ ਜਾਊ ਆਪਣਾ ਅਰਜ ਭਾਈ।
ਕਿੱਦਾਂ ਲੱਗ ਰਿਹਾ ਬੋ ਕਰਾ ਕੇ?
ਬਸ ਮਾੜਾ ਕੱਚਾ ਕੱਚਾ ਜਿਹਾ ਫੀਲ ਹੁੰਦਾ।
ਡੋਰ ਦਾ ਰੰਗ ਦੇਖੋ ਕਿੰਨਾ ਭੜਕੀਲਾ ਆ, ਅੱਖਾਂ ਨੂੰ ਹੀ ਪੈਂਦੀ ਆ।
ਲਾ ਲੈਂਦੇ ਮਾਣ ਹੈ ਜਿਹੜਾ ਅਸੀਂ ਪੰਜਾਬੀ
ਠੀਕ ਆ, ਠੀਕ ਆ,
ਦੇਖ ਕਿਹੜਾ ਉਹਨਾਂ ਦਾ ਪਤੰਗ।
ਆਹੀ ਆ।
ਫਾੜੋ ਰੋਲਾ। ਉਹ ਬਲਾਸਕਟ ਵਾਲੇ ਨਾਲ ਚੜਾ ਰਿਹਾ।
ਇਹ ਨੁਕਸਾਨੀ ਪਤੰਗ ਨੇ ਜਿਹਨੂੰ ਨੁਕਸਾਨ ਹੋ ਗਿਆ ਸੀ।
ਓਏ ਚੱਲ।
ਮੁਹੱਬਤ ਚੱਲਦੀ ਏ, ਹੋ ਜਾਂਦੇ ਪੰਥ ਖਲਾਸ ਮੇਰੇ।
ਓਏ ਚੱਲ।
ਤੇ ਬਹਿਣ ਵਾਲਿਆਂ ਨੇ ਗੁਰੂ ਮਹਾਰਾਜਾ ਹੈ। ਜਦੋਂ ਗੱਲ ਸਿਧਾਂਤ ਤੇ ਆ ਜਾਵੇ, ਫਿਰ ਸਮਝੌਤੇ ਨਹੀਂ ਕਰਦਾ। ਸ਼ਸਤਰ ਧਾਰਨ ਦਾ ਹੁਕਮ ਖਾਲਸੇ ਨੂੰ ਸਤਿਗੁਰਾਂ ਨੇ ਕੀਤਾ ਹੈ। ਜਬ ਹਮਰੇ ਦਰਸ਼ਨ ਕੋ ਆਓ,
ਚੱਲ ਲੱਗ ਰਹੇ ਸਾਰੇ ਚੱਲੇ ਆ। ਆ ਆ
ਤਬ ਕਿਨ ਭਲਿਓ ਗਰੀਬ ਨਵਾਜ਼।
ਪਤੰਗੇ ਫਟ ਗਿਆ। ਚਲੋ ਚੰਗਾ।
ਹੁਣ ਭਾਜੀ ਦਾ ਟਾਈਮ ਆ ਗਿਆ ਜਾਣ ਦਾ। ਭਾਜੀ, ਦਿਲ ਦੀ ਧੜਕਣ ਵੱਧ ਰਹੀ ਹੈ ਤੁਹਾਡੀ?
ਬਹੁਤ ਜ਼ਿਆਦਾ ਲੇਟ ਕਰਤਾ ਤੁਸੀਂ।
ਚਲੋ ਕੋਈ ਨਹੀਂ, ਜੇ ਕਬੀਲਦਾਰੀਆਂ ਵੀ ਸਾਂਭਣੀਆਂ ਤਾਂ ਇੰਨਾ ਕੁਛ ਤਾਂ ਸੈਕਰੀਫਾਈ ਕਰਨਾ ਪੈਣਾ ਹੈ।
ਮੈਂ ਜਾਣਾ ਜਲਦੀ ਸੀਗਾ। ਜਾਣਾ ਪੈਣਾ।
ਚਲੋ ਕੋਈ ਲਓ ਜੀ, ਬੱਸ ਸਟੈਂਡ ਖੜਿਆ ਪ੍ਰਤਾਪ ਚੌਂਕ, ਕਿੰਨਾ ਸੁੰਨਸਾਨ ਪਿਆ।
ਪੈਣਾ ਹੀ ਜਾਣਾ।
ਬਾਈ, ਰਾਤ ਤੇ ਡਰ ਤਾਂ ਨਹੀਂ ਲੱਗੂ ਤੈਨੂੰ ਜਾਂਦੇ ਹੋਏ?
ਬਈ ਮੈਨੂੰ ਲੱਗਦਾ ਕੋਈ ਖੜਾ ਮੇਰੇ ਨਾਲ, ਮੈਨੂੰ ਲੱਗੀ ਜਾਂਦਾ ਆਹ ਕੋਈ ਖੜਾ ਮੈਂ ਪਿੱਛੇ ਕੋਈ ਖੜਾ।
ਹਾਂ, ਵਾਪਸ ਮੋੜ ਲਈਏ। ਹਾਂ ਹਾਂ, ਖੜਾ।
ਮੈਨੂੰ ਲੱਗ ਰਿਹਾ ਬੈਗ ਹਿੱਲ ਰਿਹਾ ਮੇਰਾ।
ਆਹ ਕਿੰਨਾ ਸੁੰਨਸਾਨ ਜੀ ਪਈ ਆ ਓਏ। ਲੋਹੜੀ ਆ, ਮਾਘੀ ਅੱਜ ਤਾਂ ਨਾ ਚੜਾਤਾ ਬਸ ਜੀ। ਹਲੋ ਜੀ, ਆਪਾਂ ਤੁਹਾਨੂੰ ਇੱਕ ਵਿਹਲੇ ਬੰਦੇ ਨਾਲ ਮਿਲਾਨੇ ਆ। ਆ ਰਿਹਾ ਵਿਹਲਾ ਬੰਦਾ। ਹੁਣ ਮਾੜਾ ਜਿਹਾ ਪਹਿਲਾਂ ਆਪਾਂ ਮੋਬਾਈਲ ਲਾਉਣ ਵਾਲੇ ਤੇ ਜਾਣਾ।
ਫਿਰ ਉਸ ਤੋਂ ਬਾਅਦ ਗੇੜੀ ਮਾਰਨ ਚੱਲਾਂਗੇ, ਗੇੜੀ ਮਾਰਨ।
ਲੈ ਖੁਸ਼ ਦੇਖੋ ਕਿਵੇਂ ਹੁੰਦਾ।
ਉਹ ਗੇੜੀ ਦਾ ਅੱਡ ਹੀ ਸਵਾਦ ਆ ਬ੍ਰਦਰ।
ਜੇ ਮੈਂ ਸਵੇਰ ਦਾ ਘਰਦਿਆਂ ਨੇ ਬੰਨ ਕੇ ਰੱਖਿਆ ਸੀਗਾ ਇਹਨੂੰ।
ਨਹੀਂ, ਸਵੇਰੇ ਭਰਾਵਾ ਪਾਠ ਤੇ ਗਿਆ ਸੀਗਾ।
ਅੱਛਾ ਚਲੋ, ਪਹਿਲਾਂ ਕੰਮ ਆ ਨਿਬੇੜੀਏ, ਫਿਰ ਨਾਲ ਗੁਰਦੁਆਰੇ ਮੱਥਾ ਟੇਕਾਂਗੇ, ਨਾਲ ਤੁਹਾਨੂੰ
ਗੇੜੀ ਦਾ ਸਵਾਦ ਦਿਖਾਵਾਂਗੇ।
ਹਾਂ। ਲਓ ਜੀ, ਹੁਣ ਗੁਰਦੁਆਰੇ ਦਰਸ਼ਨ ਕਰ ਲਏ ਨੇ, ਹਾਂ ਆਪਾਂ ਚੱਲਦੇ ਹਾਂ ਅੱਗੇ। ਹੁਣ ਉਸਤਾਦ ਨਾਲ ਆਏ ਆ ਜੀ ਆਪਾਂ ਦੁੱਧ ਪੀਣ। ਉਸਤਾਦ ਜੀ, ਕਿਵੇਂ ਲੱਗਿਆ?
ਇਹ ਟੇਸਟ ਕਰਨਾ ਆ।
ਫਿਰ ਚਲੋ ਕਹਿੰਦੇ ਆਇਓ ਨਾ।
ਵਧੀਆ ਆ।
ਵਧੀਆ, ਚਲੋ ਉਸਤਾਦ ਜੀ ਨੇ ਸਿਗਨਲ ਦੇਤਾ। ਡਿਸਕ੍ਰਿਪਸ਼ਨ 'ਚ ਲਿੰਕ ਪਾ ਦਈਏ ਦੁਕਾਨ ਦਾ?
ਪਾ ਦੋ, ਪਾ ਦੋ। ਉਹਨਾਂ ਨੇ ਕਦੇ ਪੈਸੇ ਭਾਜੀ ਪੈਸੇ ਕੈਸ਼ ਹੀ ਕਰ ਦਿਓ ਹਨਾ।
ਪਾ ਦੋ। ਠੀਕ ਆ, ਓਕੇ, Good bye.
ਪ੍ਰਮੋਸ਼ਨ ਵੀ ਕਰਤੀ।